ਨਹੀਂ ਭਾਜੀ, ਫਿਰ ਜਿੱਦਾਂ ਦੁਬਈ ਦਾ ਜਾ ਕੇ ਡਰਾਈਵਰੀ ਸ਼ੁਰੂ ਕਰਤੀ, ਕੋਈ ਆਪਣੇ ਇੱਧਰ ਪੰਜਾਬ ਦੀ ਡਰਾਈਵਰੀ ਦਾ ਕੋਈ ਕਿੱਸਾ, ਕਿਹੜੀ ਗੱਡੀ ਚਲਾਉਂਦੇ ਰਹੇ ਤੁਸੀਂ? ਸਟਾਰਟਿੰਗ ਕਿੱਥੋਂ ਹੋਈ ਸੀ ਆਪਣੀ?
ਸਟਾਰਟਿੰਗ ਟਾਟਾ ਬਾਰਾਂ ਦਸ।
ਛੇ ਚੱਕੀ ਤੋਂ।
ਛੇ ਚੱਕੀ ਦਾ।
ਤੇ ਕਿੱਦਾਂ ਫਿਰ ਕਿਹੜੀ ਲਾਈਨ ਤੇ ਚੱਲਦੇ ਰਹੇ, ਕਿੱਦਾਂ ਕਿਵੇਂ, ਕੋਈ ਇਦਾਂ ਦਾ ਕੋਈ ਹਾਦਸਾ ਜਿਹੜਾ ਅੱਜ ਤਾਈਂ ਤੁਸੀਂ ਭੁੱਲ ਨਹੀਂ ਪਾਏ ਵੀ ਯਾਰ ਵੀ ਆਪਣੇ ਨਾਲ ਆਹ ਵੀ ਕਾਂਡ ਹੋਇਆ ਸੀ?
ਲੈ ਨਾ Bombay ਆਉਂਦਾ ਬਾਅਦ ਚੱਲਦੇ ਰਹੇ ਜ਼ਿਆਦਾਤਰ।
ਅੱਛਾ ਜੀ।
ਇਹ Bombay ਬੰਗਲੌਰ ਚੱਲਦੇ ਰਹੇ।
ਠੀਕ ਆ।
ਫਿਰ ਮਦਰਾਸ, ਕੇਰਲਾ, ਉੱਧਰ ਨੂੰ ਵੀ ਚੱਲਦੇ ਹੁੰਦੇ ਰਹੇ ਫਿਰ।
ਤੇ ਕਦੀ ਕੋਈ ਇਦਾਂ ਦਾ ਕੋਈ ਹਾਦਸਾ, ਕੋਈ ਲੁੱਟ ਖੋਹ, ਕੁਛ ਇਦਾਂ ਦਾ ਹੋਇਆ? ਕਿਉਂਕਿ ਕਿ ਅੱਜ ਹੀ ਇਹ ਲੁੱਟਾਂ ਖੋਹਾਂ ਚਾਲੂ ਹੋਈਆਂ, ਤੁਹਾਡੇ ਸਮੇਂ ਸੀਗੀਆਂ? ਕਿਹੜੇ ਅ, ਸੰਨ 'ਚ ਤੁਸੀਂ ਸ਼ੁਰੂ ਕੀਤੀ ਡਰਾਈਵਰੀ ਸਾਰੀ ਦੱਸੋ, ਕੋਈ ਗੱਲਬਾਤ, ਕੋਈ ਕਿੱਸਾ ਸੁਣਾਓ ਅੱਜ।
ਲੁੱਟਾਂ ਖੋਹਾਂ Bombay ਸ਼ਹਿਰ 'ਚ ਜ਼ਿਆਦਾ ਹੁੰਦੀ ਜਾਂਦੀ ਸੀ। ਰਾਹ ਦੇ ਵਿੱਚ ਵੀ ਕੋਈ ਐਵੇਂ ਗਲਤ ਜਗ੍ਹਾ ਤੇ ਬੰਦਾ ਰੋਕੇ ਤਾਂ ਤਾਂ ਹੁੰਦੀਆਂ ਸੀ।
ਅੱਛਾ।
ਉੱਦਾਂ ਤਾਂ ਐਡਾ ਕੋਈ ਜ਼ਿਆਦਾ ਨਹੀਂ ਸੀਗਾ।
ਅੱਜ ਦੇ ਸਮੇਂ ਨਾਲੋਂ ਘੱਟ ਸੀ।
ਬਹੁਤ ਘੱਟ ਸੀ।
ਅੱਜ ਤਾਂ ਦੂਏ ਦਿਨ ਕੋਈ ਨਾ ਕੋਈ ਕਿੱਸਾ ਸਾਹਮਣੇ ਆਇਆ ਰਹਿੰਦਾ।
ਨਹੀਂ, ਬਹੁਤ ਘੱਟ ਸੀ। ਇੱਦਾਂ ਜਿੱਥੇ ਮਰਜ਼ੀ ਗੱਡੀ ਥੱਲੇ ਲਾ ਕੇ ਸੌਂ ਜਾਓ, ਕੋਈ ਨਹੀਂ, ਇੱਦਾਂ ਨਹੀਂ ਕੋਈ ਲੱਗੇ ਆਉਂਦਾ।
ਠੀਕ ਆ।
ਬਹੁਤ ਘੱਟ ਸੀ ਇੱਦਾਂ।
ਤੇ ਤੁਸੀਂ Bombay ਚੱਲੇ ਕਿ ਗੁਹਾਟੀ ਘੂਟੀ ਵੀ ਜਾਂਦੇ ਰਹੇ?
ਨਹੀਂ, ਗੁਹਾਟੀ ਨਹੀਂ ਗਏ।
ਅੱਛਾ, Bombay.
ਸਾਊਥ ਲਾਈਨ ਸਾਰੀ, ਮਦਰਾਸ, ਕੇਰਲਾ, ਸਾਰੇ ਉੱਧਰ ਘੁੰਮੇ ਆ।
ਠੀਕ ਠੀਕ ਠੀਕ।
ਪਾਂਡੇਚੇਰੀ ਗਏ।
ਤੇ ਇੱਕ ਤੁਸੀਂ ਦੱਸਦੇ ਸੀ ਕੋਈ ਬੰਦੇ ਪੈ ਗਏ ਸੀ, ਕੋਈ ਇਦਾਂ ਕੋਈ ਇਦਾਂ ਦਾ ਸੀਨ ਪਾਣੀ ਹੋਇਆ ਸੀਗਾ, ਜਿਹੜਾ ਉਹ ਤੇਲ ਤੂਲ ਲਾਇਆ ਸੀ ਬੰਦੇ ਨੇ ਬਾਹਾਂ ਨੂੰ, ਉਹ ਕੀ ਚੱਕਰ ਪਿਆ ਸੀ?
ਚਲੋ। ਉਹ ਸੀ ਜੀ Bombay.
ਅੱਛਾ ਜੀ।
Bombay ਸ਼ਹਿਰ ਦੇ ਵਿੱਚ ਜਿਹੜੇ ਬੰਦੇ ਗੱਡੀ ਦੇ ਉੱਤੇ ਚੜ੍ਹਦੇ ਸੀ।
ਅੱਛਾ।
ਉਹ ਸੀਗਾ ਕੋਈ ਪੰਜ ਸੱਤ ਕਿਲੋਮੀਟਰ ਦਾ ਏਰੀਆ।
ਅੱਛਾ ਜੀ।
ਉਸ ਏਰੀਏ 'ਚ ਉਹ ਪਿੱਛੇ ਗ- ਰੱਸਾ ਫੜ ਕੇ ਚੜ੍ਹ ਜਾਂਦੇ ਸੀ, ਤਾਂ ਉੱਤੋਂ ਜਾ ਕੇ ਉਹਨੇ ਰੱਸਾ ਰੁੱਸਾ ਕੱਟ ਕੇ ਸਮਾਨ ਚੈੱਕ ਕਰਨਾ ਕੀ ਆ, ਕੰਮ ਦਾ ਹੋਵੇ ਤਾਂ ਉੱਤੋਂ ਸੁੱਟ ਦੇਣਾ ਥੱਲੇ।
ਅੱਛਾ।
ਵਿਕਣ ਵਾਲਾ ਹੋਵੇ ਤਾਂ। ਉੱਥੇ ਰਾਹ ਦੇ ਦੋਨੇ ਬੰਨੇ ਝੌਂਪੜ ਪੱਟੀ ਹੁੰਦੀ ਸੀ ਸਾਰੀ, ਉਹ ਸਾਰੇ ਉਹਨਾਂ ਦੇ ਨਾਲ ਦੇ ਹੁੰਦੇ, ਉਹ ਚੱਕ ਕੇ ਸਾਈਡ ਸਾਈਡ ਤੇ ਕਰ ਲੈਂਦੇ ਸੀ।
ਅੱਛਾ, ਤੇ ਤੁਸੀਂ ਤੁਸੀਂ ਵੀ ਉੱਥੇ ਕਿੱਦਾਂ ਅੜਿੱਕੇ ਆ ਗਏ ਉਹਨਾਂ ਦੇ?
ਅਸੀਂ ਵੀ ਉੱਥੇ ਜਾਂਦੇ ਹੁੰਦੇ ਸੀ।
ਅੱਛਾ।
ਤੇ ਉੱਥੇ ਇੱਕ ਵਾਰੀ ਉਹ ਗੱਡੀ ਭਰਨ ਵਾਲੇ ਬੰਦੇ ਉੱਥੇ ਭਾੜੇ ਤੇ ਮਿਲ ਜਾਂਦੇ ਹੁੰਦੇ ਸੀ ਡਰਾਈਵਰ।
ਅੱਛਾ।
ਉਹ ਚਾਲੀ ਰੁਪਈਏ ਲੈਂਦੇ ਹੁੰਦੇ ਸੀ।
ਠੀਕ ਆ।
ਉਹ ਨਾਲ ਚਲ ਗਿਆ, ਉਹ ਜਾਂਦੇ ਹੋਏ ਤਾਂ ਜਾਂਦੇ ਹੋਏ ਵੀ ਨਹੀਂ ਮੈਨੂੰ ਦੱਸਿਆ, ਮੈਂ ਨਵਾਂ ਹੀ ਸੀ ਉਦੋਂ। ਨਾ ਆਉਂਦੇ ਉਹ ਦੱਸਿਆ ਵੀ ਆਹ ਜਗ੍ਹਾ ਉੱਤੇ ਚੜ੍ਹਨ ਵਾਲੀ, ਉੱਤੇ ਡਰਾਈਵਰ ਨੂੰ ਕੈਲੰਡਰ ਨੂੰ ਉੱਤੇ ਬਹਿਣਾ ਪੈਂਦਾ ਕੈਬਨ ਤੇ ਚੜ੍ਹ ਕੇ।
ਅੱਛਾ, ਕੰਡਕਟਰ ਹੀ ਕੰਡਕਟਰ ਹੀ ਕਰਦੇ ਸੀ?
ਕੰਡਕਟਰੀ ਕਰਦੇ ਸੀ।
ਅੱਛਾ ਜੀ।
ਉਦੋਂ ਉੱਤੇ ਇੱਕ ਬੰਦਾ ਚੜ੍ਹ ਗਿਆ, ਮਿਰਚਾਂ ਭਰੀਆਂ ਸੀ ਗੱਡੀ 'ਚ।
ਅੱਛਾ।
ਤੇ ਉੱਥੇ ਬੀਐਸਟੀ ਦੀਆਂ ਬੱਸਾਂ ਚੱਲਦੀਆਂ ਤਾਂ ਉਹਨਾਂ ਦਾ ਇੱਕ ਚੈੱਕਰ ਸੀ, ਉਹਨੇ ਮੈਨੂੰ ਦੱਸਿਆ, ਕਹਿੰਦਾ ਤੁਹਾਡੀ ਗੱਡੀ ਤੇ ਬੰਦਾ ਚੜ੍ਹ ਗਿਆ।
ਉੱਪਰ।
ਉੱਪਰ।
ਠੀਕ ਆ।
ਤੇ ਅਸੀਂ ਵੀ ਉਦੋਂ, ਮੈਂ ਸੋਲਾਂ ਕੁ ਸਾਲਾਂ ਦੀ ਮੇਰੀ ਉਮਰ ਸੀ ਉਦੋਂ, ਮੈਂ ਵੀ ਜਾ ਜਾ ਚੜ੍ਹਿਆ ਉੱਤੇ।
ਠੀਕ ਆ। ਮੁਕਾਬਲਾ ਕਰਨ।
ਮੁਕਾਬਲਾ, ਉਹ ਤਾਂ ਮੇਰੇ ਤੋਂ ਤਕੜਾ ਹੀ ਬਹੁਤ ਸੀ।
ਅੱਛਾ।
ਉਹ ਤਾਂ ਉੱਦਾਂ ਉੱਦਾਂ ਹੀ ਮੇਰੇ ਤੋਂ ਡਰੇ ਦੇਖਦੇ ਵੀ ਸਰਦਾਰ ਪਤਾ ਨਹੀਂ ਕਿੱਡਾ ਕੁ ਤਕੜਾ।
ਹਾਂ, ਆਹ ਸਰਦਾਰ ਬੰਦੇ ਦੀ ਫੇਰ ਵੀ ਥੁੱਕ ਸੀ।
ਤੇ ਖੱਟਾ ਪਰਨਾ ਬੰਨਿਆ, ਉਦੋਂ ਆਪਣੇ ਲੋਕਾਂ ਦੀ ਬਹੁਤ ਟੌਰ ਹੁੰਦੀ ਸੀ।
ਅੱਛਾ ਜੀ।
ਉਦੋਂ ਅਸੀਂ ਹੱਥੋਂ ਪਾਈ ਉੱਤੇ ਹੋ ਪਏ, ਉਦੋਂ ਦੇ ਅਸੀਂ ਥੋੜਾ ਲੋਡ ਸੀ ਕੈਬਨ ਨਾਲ ਵੀ ਚੰਗਾ ਉੱਚਾ ਸੀਗਾ, ਉਹਦੇ ਉੱਤੇ ਜਾ ਚੜ੍ਹੇ।
ਬਾਡੀ ਤੇ ਚੜ੍ਹ ਗਏ।
ਬਾਡੀ ਦੇ ਉੱਤੇ ਚੜ੍ਹ ਗਏ।
ਉੱਤੋਂ ਉਹਨੇ ਰੱਸਾ ਫੜ ਕੇ ਥੱਲੇ ਨੂੰ ਉਤਰਿਆ ਉਹ। ਮੈਂ ਉਹਨੂੰ ਫੜਿਆ ਦੋ ਤਿੰਨ ਵਾਰੀ, ਉਹ ਹੱਥਾਂ ਨੂੰ ਤੇਲ ਤੂਲ ਇੰਨਾ ਲੱਗਾ ਸੀ ਵੀ ਫੜ ਨਹੀਂ ਸੀ ਹੁੰਦਾ। ਉੱਤੋਂ ਜੇ ਥੱਲੇ ਨੂੰ ਉਹ ਲੰਮਾ ਉਤਰਿਆ, ਲੰਮਾ ਪੈ ਕੇ ਤਾਂ ਉੱਤੇ ਇੱਕ ਫੱਟਾ ਪਿਆ ਸੀ, ਮੈਂ ਉਹਦੇ ਫੱਟਾ ਸਿਰ 'ਚ ਮਾਰਿਆ। ਉਹ ਫੱਟੇ ਦੇ ਦੋ ਟੁਕੜੇ ਹੋ ਗਏ।
ਅੱਛਾ, ਥੱਲੇ।
ਜਦੋਂ ਫੱਟਾ ਭਾਰਾ ਹੁੰਦਾ ਟੁੱਟਦਾ ਤਾਂ ਉਹਦੇ ਤਾਂ ਧਮਕ ਉਹਦੇ ਜ਼ੋਰ ਨਾਲ ਤਾਂ ਰਹਿ ਜਾਣਾ ਸੀ।
ਅੱਛਾ। ਹਾਂ।
ਉਹ ਜਿਹੜੇ ਟੁੱਟ ਗਿਆ ਉਹਦੀ ਹ- ਹ- ਹਲਕਾ ਹੋ ਗਿਆ।
ਹਾਂ। ਹਲਕਾ।
ਮੈਂ ਉਹ ਥੱਲੇ ਡਿੱਗ ਪਿਆ ਮੈਂ ਵੀ।
ਅੱਛਾ।
ਮੇਰੀ ਤਾਂ ਬੰਦਵਾਰੀ ਨਿਕਲੀ ਉੱਤੇ ਹੀ।
ਅੱਛਾ, ਤੁਸੀਂ ਵੀ ਡਿੱਗ ਪਏ ਥੱਲੇ?
ਹਾਂ, ਉਹ ਇਹਦਾ ਮੂੰਹ ਭੰਨ ਡਿੱਗਿਆ, ਮੈਂ ਪਿੱਠ ਬੰਨ ਡਿੱਗਿਆ, ਮੈਂ ਉਹਦੇ ਉੱਤੇ ਹੀ ਆਇਆ ਸੇਮ ਜਾ ਕੇ।
ਤੇ ਉਹ ਫਿਰ ਨਿਕਲ ਗਿਆ, ਫਿਰ ਦੌੜ ਗਿਆ?
ਤੇ ਮੈਂ ਉੱਥੋਂ ਉੱਠਿਆ ਫੇਰ ਮਿੰਟ 'ਚ।
ਅੱਛਾ।
ਉੱਠ ਕੇ ਮੈਂ ਫਿਰ ਗੱਡੀ 'ਚੋਂ ਜਾ ਕੇ ਰਾੜ ਕੱਢ ਕੇ ਲਿਆਇਆ ਦੌੜ ਕੇ। ਮੈਂ ਕੀ ਪਤਾ ਤੇ ਪੰਜ ਸੱਤ ਬੰਦੇ ਪੈ ਜਾਣ।
ਹਾਂ ਹਾਂ।
ਤੇ ਤਦ ਨੂੰ ਉਹ ਕੇ ਲੈ ਗਏ ਉਹਨੂੰ ਕਿਸੇ ਬੰਨੇ।
ਤੇ ਉਹਦੇ ਹ- ਸਾਥੀ ਲੈ ਗਏ ਨਾਲ ਦੇ?
ਤੇ ਉਹ ਸਾਥੀ ਸਾਰੇ ਦੁਆਲੇ ਸਾਰੇ ਝੌਂਪੜਪੱਟੀ ਸਾਥੀ ਸੀਗੇ ਉਹਨਾਂ ਦੇ।
ਹਾਂ।
ਉਹ ਕਿਹੜੀ ਮਾਰੀ ਝੌਂਪੜਪੱਟੀ 'ਚ ਵਾੜਦਾ, ਉਹ ਕੀ ਪਤਾ ਲੱਗਦਾ ਕਿੱਚ ਵਾੜਿਆ।
ਬਿਲਕੁਲ ਬਿਲਕੁਲ ਬਿਲਕੁਲ।
ਏਦਾਂ ਦੇ ਕੰਮ ਉਦੋਂ ਹੁੰਦੇ ਹੁੰਦੇ ਸੀ ਉੱਥੇ Bombay ਸ਼ਹਿਰ।
ਪਰ ਅੱਜ ਨਾਲੋਂ ਲੁੱਟਾਂ ਖੋਹਾਂ ਘੱਟ ਸੀ ਨਾ?
ਉੱਦਾਂ ਲੁੱਟਾਂ ਖੋਹਾਂ ਘੱਟ ਸੀ, ਜਿੱਦਾਂ ਹੁਣ ਪੰਜਾਬ 'ਚ ਪੰਜਾਬ 'ਚ ਤਾਂ ਕੋਈ ਮਤਲਬ ਨਹੀਂ ਕੋਈ ਤਾਂ ਗੱਡੀ ਨੂੰ ਕੋਈ ਹੈਗਾ ਜੇ।
ਹਾਂ, ਤੇ ਅੱਜ ਗੱਡੀ ਤੁਸੀਂ ਸੁੰਨੀ ਖੜੀ ਨਹੀਂ ਕਰ ਸਕਦੇ।
ਅੱਜ ਇੱਕ ਸਕਿੰਟ ਦਾ ਕੰਮ ਨਹੀਂ।
ਬਿਲਕੁਲ ਬਿਲਕੁਲ। ਚਲੋ ਕੋਈ ਨਹੀਂ, ਹੁਣ ਤੁਹਾਡੇ ਨਾਲ ਆਪਾਂ ਅੱਜ ਦੇ ਵਿਚਾਰ ਸਾਂਝੇ ਕਰਿਆ ਕਰਾਂਗੇ ਆਉਣ ਵਾਲੇ ਸਮੇਂ 'ਚ ਵੀ।
ਤੇ ਕੋਈ ਗੱਲ ਨਹੀਂ।